ਜ਼ਿਕਰੀਆ ਅੱਜ ਆਪਾਂ ਵੀਡੀਓ ਦੇਖਣ ਲੱਗੇ ਆ ਭਾਈ ਰਣਜੀਤ ਸਿੰਘ ਢੱਡਰੀ ਵਾਲੇ ਦੀ ਉਹ ਗੱਲ ਕਰ ਰਹੇ ਨੇ ਕਿ ਜਿਹੜੇ ਭਗਤ ਰਵੀਦਾਸ ਨੇ ਨਾ ਉਹਨਾਂ ਨੂੰ ਗੁਰੂ ਕਿਉਂ ਨਹੀਂ ਕਿਹਾ ਜਾਂਦਾ ਜਾਂ ਇੱਕ ਪਿੱਛੇ ਜਿਹੜਾ ਰੌਲਾ ਚੱਲ ਰਿਹਾ ਸੀ ਜ਼ਿਆਦਾਤਰ ਲੋਕ ਕਹਿ ਰਹੇ ਸੀ ਕਿ ਇਹ ਉਹ ਗੁਰੂ ਨੇ ਕੁਝ ਲੋਕ ਕਹਿੰਦੇ ਉਹ ਨਹੀਂ ਗੁਰੂ ਇਸ ਬਾਰੇ ਗੱਲਬਾਤ ਬੜੀ ਚੱਲ ਰਹੀ ਹੈ ਤੇ ਉਹਨਾਂ ਨੇ ਇਹ ਮਸਲੇ ਨੂੰ ਭਗਤ ਨੇ ਜਾਂ ਗੁਰੂ ਨੇ ਗੁਰੂ ਨੇ ਉਹਨਾਂ ਨੇ ਇਸ ਵੀਡੀਓ ਦੇ ਵਿੱਚ ਪੂਰੀ ਕੋਸ਼ਿਸ਼ ਕੀਤੀ ਕਿ ਇਸ ਮਸਲੇ ਦਾ ਹੱਲ ਕਰ ਦਿੱਤਾ ਜਾਵੇ ਤੇ ਤੁਸੀਂ ਵੀਡੀਓ ਪੂਰੀ ਦੇਖਣੀ ਹੈ ਤੇ ਐਂਡ ਤੇ ਤੁਹਾਨੂੰ ਉਮੀਦ ਹੈ ਕਿ ਲੱਗੇਗਾ ਕਿ ਵੀ ਉਹਨਾਂ ਨੇ ਜਿਹੜੀ ਗੱਲ ਕੀਤੀ ਨਾ ਉਹ ਬੇਹਤਰੀਨ ਸਹੀ ਤਰੀਕੇ ਨਾਲ ਗੱਲ ਕੀਤੀ ਇਹ ਬੜਾ ਪਿੱਛੇ ਰੌਲਾ ਚੱਲ ਰਿਹਾ ਵੀ ਭਗਤ ਰਵਿਦਾਸ ਜੀ ਨੂੰ ਸਤਿਗੁਰੂ ਕਹੀਏ ਕਿ ਭਗਤ ਕਹੀਏ ਭਗਤ ਉਹਨਾਂ ਨੂੰ ਗੁਰੂ ਸਾਹਿਬ ਨੇ ਕਿਹਾ ਗੁਰੂ ਗ੍ਰੰਥ ਸਾਹਿਬ ਤੋਂ ਗੁਰੂ ਸਾਹਿਬ ਨੇ ਬਾਣੀ ਭਗਤ ਰਵਿਦਾਸ ਜੀਓ ਕੀ ਭਗਤ ਸ਼ਬਦ ਵਰਤਿਆ ਰਵਿਦਾਸ ਮਹਾਰਾਜ ਲਈ ਪਰ ਸਤਿਗੁਰੂ ਜੇ ਸਿੱਖ ਕੌਮ ਵੀ ਚਾਵੇ ਇਹਦਾ ਰੌਲਾ ਪਾਣਾ ਨਹੀਂ ਸੀ ਚਾਹੀਦਾ ਵੈਸੇ ਕਿਉਂਕਿ ਬਹੁਤ ਬੰਦੇ ਅੱਡ ਹੋ ਰਹੇ ਨੇ ਇਹਨੂੰ ਬੇਸ ਬਣਾ ਕੇ ਨਾ ਗੇਮ ਖੇਡਤੀ ਐ ਗੱਲਿਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹਟਾਪਤਾ ਚਲੋ ਬਾਣੀ ਰਵਿਦਾਸ ਜੀ ਦੀ ਐ ਉਹ ਉੱਥੇ ਪ੍ਰਕਾਸ਼ ਕਰ ਲਈ ਮਾੜੀ ਗੱਲ ਨਹੀਂ ਚਲੋ ਜੋ ਹੋ ਰਿਹਾ ਪਰ ਇਹਦੇ ਨਾਲ ਫਰਕ ਪੈ ਗਿਆ ਧਿਆਨ ਇਹ ਰੱਖਣਾ ਪੈਣਾ ਸੀ ਵੀ ਜੇ ਸਤਗੁਰੂ ਕਹਿ ਕੇ ਸਾਰੀ ਉਹ ਕੌਮ ਖੁਸ਼ ਹੁੰਦੀ ਐ ਤੇ ਸਤਗੁਰੂ ਸ਼ਬਦ ਕਹਿ ਦੇਣਾ ਚਾਹੀਦਾ ਵੀ ਹਾਂ ਵੀ ਪੱਕਾ ਹੀ ਸਤਗੁਰੂ ਗਿਆ ਕਰੋ ਭਗਤ ਗੁਰਬਾਣੀ ਦੇ ਵਿੱਚ ਹੁਣ ਜੇ ਆਪਾਂ ਸੋਚੀਏ ਵੀ ਰਵਦਾਸ ਮਹਾਰਾਜ ਨੂੰ ਭਗਤ ਲਿਖਿਆ ਤੇ ਸਤਗੁਰਾਂ ਦੇ ਨਾਂ ਨਾਲ ਤੇ ਗੱਲਾ ਹੀ ਨਾਨਕ ਲਾਇਆ ਉਹਨਾਂ ਨੇ ਆਪਣੇ ਆਪ ਨੂੰ ਗੁਰੂ ਅਰਜਨ ਦੇਵ ਜੀ ਵੀ ਨਾਨਕ ਹੀ ਕਹਿੰਦੇ ਨੇ ਗੁਰੂ ਰਾਮਦਾਸ ਜੀ ਵੀ ਨਾਨਕ ਕਹਿੰਦੇ ਨੇ ਮਹੱਲਾ ਹੀ ਲਾਇਆ ਕਰਿਆ ਹੁਣ ਆਪਾਂ ਜੇ ਗੁਰਬਾਣੀ ਦੇ ਵਿੱਚ ਗੁਰੂ ਅਰਜਨ ਦੇਵ ਜੀ ਨੇ ਆਪਣੇ ਆਪ ਨੂੰ ਨਾਨਕ ਕਿਹਾ ਇਹਦਾ ਮਤਲਬ ਅਸੀਂ ਨਾਨਕ ਤੇ ਨਹੀਂ ਤਾਂ ਅਸੀਂ ਅਰਜਨ ਤੇ ਨਹੀਂ ਕਹਿਣਾ ਅਸੀਂ ਕੀ ਕਹਿੰਨੇ ਆ ਧੰਨ ਗੁਰੂ ਅਰਜਨ ਦੇਵ ਜੀ ਅਸੀਂ ਰਿਸਪੈਕਟ ਦਿੰਨੇ ਅਸੀਂ ਆਪਣੀ ਰਿਸਪੈਕਟ ਵਿੱਚ ਸਤਿਗੁਰੂ ਗੁਰੂ ਅਰਜਨ ਦੇਵ ਜੀ ਸਤਿਗੁਰੂ ਗੁਰੂ ਰਾਮਦਾਸ ਜੀ ਸਤਿਗੁਰੂ ਗੁਰੂ ਅੰਗਦ ਸਾਹਿਬ ਜੀ ਕਹਿੰਨੇ ਆ ਤੇ ਜੇ ਇੰਨੇ ਨਾਲ ਉਹ ਮਸਲਾ ਹੱਲ ਹੁੰਦਾ ਕੀ ਫਰਕ ਪੈਂਦਾ ਸਤਿਗੁਰੂ ਗੁਰੂ ਰਵਿਦਾਸ ਕਹਿ ਲਓ ਸਤਿਗੁਰੂ ਕਬੀਰ ਕਹਿ ਲੋ ਜਿਨ੍ਹਾਂ ਦੀ ਬਾਣੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੀ ਉਹਨਾਂ ਦੇ ਵਿਚਾਰ ਜਿਹੜੇ ਨੇ ਉਹਨਾਂ ਨੂੰ ਅਸੀਂ ਸਤਿਗੁਰੂ ਕਹਿੰਦੇ ਆ ਸੱਚਾ ਗਿਆਨ ਕਹਿੰਦੇ ਆ ਤੇ ਭਾਰਤੀ ਸਭਿਆਤਾ ਦੇ ਵਿੱਚ ਟੀਚਰ ਨੂੰ ਗੁਰੂ ਕਿਹਾ ਜਾਂਦਾ ਹੈ ਭਾਰਤ ਦੇ ਵਿੱਚ ਟੀਚਰ ਨੂੰ ਗੁਰੂ ਕਹਿੰਦੇ ਆ ਅਸਲ ਤੇ ਵੱਡੀ ਗੱਲ ਗਿਆਨ ਹੈ ਜਿਹੜਾ ਉਹਨਾਂ ਨੇ ਦਿੱਤਾ ਹੈ ਸਤਿਗੁਰੂ ਉਹ ਹੈ ਜਿਹੜਾ ਉਹਨਾਂ ਨੇ ਗਿਆਨ ਦਿੱਤਾ ਹੈ ਗੁਰੂ ਨਾਨਕ ਸਾਹਿਬ ਨੇ ਗੁਰੂ ਅੰਗਦ ਸਾਹਿਬ ਨੇ ਜਿਹੜਾ ਇਹਨਾਂ ਨੇ ਗਿਆਨ ਦਿੱਤਾ ਹੈ ਉਹ ਹੈ ਸੱਚਾ ਗਿਆਨ ਸਤਿਗੁਰੂ ਪਰ ਭਾਰਤੀ ਸਭ्यता ਮੁਤਾਬਕ ਜੇ ਟੀਚਰ ਦੇ ਤੌਰ ਤੇ ਗੁਰੂ ਸ਼ਬਦ ਗੁਰੂ ਨਾਨਕ ਲਈ ਅਸੀਂ ਵਰਤਦੇ ਆਂ ਸਤਿਗੁਰੂ ਗੁਰੂ ਨਾਨਕ ਸਤਿਗੁਰੂ ਗੁਰੂ ਅੰਗਦ ਸਾਹਿਬ ਸਤਿਗੁਰੂ ਗੁਰੂ ਅਰਜਨ ਦੇਵ ਤੇ ਸਤਿਗੁਰੂ ਰਵਿਦਾਸ ਜੀ ਕੀ ਫਰਕ ਪੈਣ ਲਗਾ ਏਕਾ ਤੇ ਬਣਿਆ ਰਵੇ ਘਟ ਤੋਂ ਘਟ ਅੱਡ ਅੱਡ ਹੋਣ ਨਾਲ ਹੋਣ ਦੇ ਖਿੱਲਰ ਚੱਲੇ ਸਾਰੇ ਇਸ ਗੱਲ ਦਾ ਐਡਾ ਮੁੱਦਾ ਛਿੜ ਕੇ ਇਹਦੇ ਹੋ ਹੀ ਗਿਆ ਅੱਡ ਅੱਡ ਹੋ ਚੱਲੇ ਸਾਰਾ ਕੁਝ ਥੋੜੇ ਜੇ ਸਿੱਖ ਸੀ ਸਾਰੇ ਸਿੱਖ ਤੇ ਹੈ ਨੇ ਉਹ ਕਹਿੰਦੇ ਸਾਡੇ ਆਪਣਿਆਂ ਨੂੰ ਸਤਿਗੁਰੂ ਕਹਿੰਦੇ ਨੇ ਗੁਰੂ ਨਾਨਕ ਨੂੰ ਸਤਿਗੁਰੂ ਕਹਿੰਦੇ ਨੇ ਆਪਣਿਆਂ ਨੂੰ ਕਹਿੰਦੇ ਨੇ ਸਾਡੇ ਨਾਲ ਸਾਨੂੰ ਵੀ ਬਾਹਰ ਜਾਤਾਂ ਪਾਤਾਂ ਸਾਡੇ ਨਾਲ ਫਰਕ ਰੱਖਦੇ ਐ ਸਾਡੀਆਂ ਪੰਗਤਾਂ ਬਾਹਰ ਲਾਉਂਦੇ ਐ ਸਾਡੇ ਨਾਲ ਤੇਰ ਮੇਰ ਕਰਦੇ ਐ ਜੱਟ ਵੱਡੀਆਂ ਭਰਾਤਰੀਆਂ ਨੇ ਸਾਨੂੰ ਬਾਹਰ ਰੱਖਦੇ ਐ ਇਹਨਾਂ ਨੇ ਸਾਡੇ ਭਗਤਾਂ ਸਾਡੇ ਸਾਧੂਆਂ ਨੂੰ ਵੀ ਸਤਿਗੁਰੂ ਨਹੀਂ ਕਹਿੰਦੇ ਇਹ ਸਾਡੇ ਫਰਕ ਇਹ ਉਹਨਾਂ ਦੇ ਦਿਮਾਗ 'ਚ ਇਹ ਚੀਜ਼ ਫਿੱਟ ਹੋ ਗਈ ਨਾ ਹੁਣ ਇਹ ਫਿੱਟ ਹੋ ਗਈ ਹੁਣ ਹੋ ਗਈ ਫਿੱਟ ਹੁਣ ਦਿਮਾਗ 'ਚ ਇਹ ਫਿੱਟ ਹੋ ਰਿਹਾ ਵੀ ਸਾਡੇ ਨਾਲ ਹੀ ਫਰਕ ਨਹੀਂ ਕਰਦੇ ਸਾਡੇ ਸਤਿਗੁਰੂ ਨਾਲ ਵੀ ਕਰਦੇ ਨੇ ਇਹ ਜਾਤ ਪਾਤ ਕਰਕੇ ਕਰਦੇ ਨੇ ਤੇ ਜੇ ਇਹ ਗੱਲ ਦਿਮਾਗ 'ਚ ਆ ਹੀ ਗਈ ਹੈ ਤੇ ਕੱਢ ਦਿਓ ਜਿਹੜੇ ਬਾਹਰ ਪੰਗਤਾਂ ਲਾਈਆਂ ਸੀ ਉਹਨਾਂ ਨੂੰ ਅੰਦਰ ਲੈ ਆਓ ਜਿਹੜੇ ਬਾਹਰ ਭਾਉਂਦੇ ਹੁੰਦੇ ਸੀ ਹੁਣ ਅੰਦਰ ਭਾਣਾ ਸ਼ੁਰੂ ਕਰੋ ਜਿਹੜੇ ਕਮੇਟੀਆਂ ਜੀ ਸੀ ਨਹੀਂ ਦੇ ਕਮੇਟੀਆਂ 'ਚ ਲੈਣਾ ਸ਼ੁਰੂ ਕਰ ਲਓ ਜਿਹੜੀਆਂ ਪੰਕਤਾ ਢੱਡ ਲਾਈਆਂ ਸੀ ਉਹਨਾਂ ਨੂੰ ਵਾਪਸ ਪੰਕਤਾ ਚ ਲੈ ਆਓ ਤੇ ਜੇ ਸਤਿਗੁਰੂ ਨਹੀਂ ਸੀ ਕਹਿੰਦੇ ਤੇ ਸਤਿਗੁਰੂ ਕਹਿਣ ਲੱਗ ਜਾਓ ਜੇ ਮਸਲਾ ਹੱਲ ਹੁੰਦਾ ਤੇ ਕਰ ਲੈਣਾ ਚਾਹੀਦਾ ਕੋਈ ਫਰਕ ਨਹੀਂ ਪੈਂਦਾ ਰਿਸਪੈਕਟ ਦੇ ਦਿਓ ਮੈਂ ਤਾਂ ਕਹਿੰਦਾ ਸਾਰਿਆਂ ਨੂੰ ਵੀ ਕਹਿ ਦਿਓ ਕੋਈ ਫਰਕ ਨਹੀਂ ਪੈਂਦਾ ਉਹਨਾਂ ਨੂੰ ਨਹੀਂ ਪੈਂਦਾ ਤੇ ਸਾਡੇ ਅੰਦਰ ਦੀ ਭਾਵਨਾ ਹੁੰਦੀ ਹੈ ਅਸੀਂ ਅਸੀਂ ਰਿਸਪੈਕਟ ਦੇ ਨਾਲ ਸ਼ਬਦ ਵਰਤਦੇ ਆਂ ਅਸੀਂ ਇਹ ਵਰਤਦੇ ਆਂ ਸ਼ਬਦ ਸਤਿਗੁਰੂ ਜਿਹਦਾ ਮੰਨਣ ਵਾਲੇ ਇਹ ਮੰਨਦੇ ਨੇ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਲਿਖਿਆ ਅਰਦਾਸ ਜਿਹੜੀ ਆਪਾਂ ਪੌੜੀ ਪੜ੍ਹਦੇ ਆਂ ਹੁਣ ਜੇ ਅਰਦਾਸ ਵਿੱਚ ਵੀ ਪੜ੍ਹਦੇ ਆਂ ਉਹਦੇ ਵਿੱਚ ਸ਼੍ਰੀ ਹਰਿ ਕ੍ਰਿਸ਼ਨ ਤੇ ਆਈ ਹੈ ਸਤਿਗੁਰੂ ਨਹੀਂ ਲਾਇਆ ਕਿੰਨੇ ਨਹੀਂ ਲਾਇਆ ਭਲਾ ਜੇ ਇਹਨਾਂ ਦੇ ਮੁਤਾਬਕ ਵੇਖੀਏ ਤੇ ਗੁਰੂ ਗੋਬਿੰਦ ਸਿੰਘ ਦੀ ਬਾਣੀ ਮੰਨਦੇ ਨੇ ਨਾ ਤੇ ਉਥੇ ਕੱਲਾ ਕੀ ਲਿਖਿਆ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਰਿਠੇ ਸਭ ਦੁੱਖ ਜਾਏ ਸਤਿਗੁਰੂ ਲਾਇਆ ਉੱਥੇ ਨਹੀਂ ਲਾਇਆ ਪਰ ਆਪਾਂ ਕੀ ਕਹਿੰਨੇ ਆਂ ਬਲਾ ਸਤਿਗੁਰੂ ਅਰਜਨ ਹਰ ਗੋਬਿੰਦ ਨੂੰ ਸਿਮਰੋ ਸ਼੍ਰੀ ਹਰਿ ਰਾਏ ਕੱਲਾ ਹੀ ਅਰਜਨ ਕਿਹਾ ਨਾ ਸਤਿਗੁਰੂ ਅਰਜਨ ਦੇਵ ਜੀ ਕਿਹਾ ਕਿਤੇ ਨਹੀਂ ਕਿਹਾ ਹਰ ਗੋਬਿੰਦ ਸਤਿਗੁਰੂ ਹਰ ਗੋਬਿੰਦ ਸਾਹਿਬ ਕਿਹਾ ਨਹੀਂ ਕਿਹਾ ਜੇ ਅਰਦਾਸ ਇਹ ਮੰਨੀ ਜਾਂਦੀ ਹੈ ਵੀ ਗੁਰੂ ਗੋਬਿੰਦ ਸਿੰਘ ਦੀ ਰਚਨਾ ਹੈ ਇਹ ਪਹਿਲੀ ਪੜਦੇ ਆ ਜਿਹੜੀ ਤੇ ਫਿਰ ਕੀ ਫਰਕ ਪੈਂਦਾ ਯਾਰ ਜੇ ਅਸੀਂ ਸਤਿਗੁਰੂ ਪਿਆਰ ਨਾਲ ਗੁਰੂ ਹਰਿਕ੍ਰਿਸ਼ਨ ਗੁਰੂ ਹਰ राय ਸਾਹਿਬ ਕਹਿੰਨੇ ਆ ਤੇ ਸਤਿਗੁਰੂ ਗੁਰੂ ਰਵਿਦਾਸ ਕਹਿ ਦਿਓ ਕੀ ਫਰਕ ਪੈਣ ਲੱਗਿਆ ਰਿਸਪੈਕਟ ਦਿਓ ਇਹਨੇ ਨਾਲ ਖੁਸ਼ੀ ਮਿਲਦੀ ਹੈ ਕਿਸੇ ਨੂੰ ਤੇ ਸਾਨੂੰ ਵੀ ਖੁਸ਼ ਹੋਣਾ ਚਾਹੀਦਾ ਕੋਈ ਫਰਕ ਨਹੀਂ ਪੈਂਦਾ ਭਾਰਤੀ ਸਭਿਆਤਾ ਵਿੱਚ ਅੱਜ ਤੱਕ ਗੁਰੂ ਜੀ ਹੁਣ ਆਪਾਂ ਕਈ ਵਾਰੀ ਜਾਈਏ ਨਾ ਉਧਰਲੇ ਪਾਸੇ ਨੂੰ ਆਪਣੇ ਨੂੰ ਨਿਕਲ ਜઈએ ਸਾਊਥ ਵਾਲੇ ਪਾਸੇ ਉਹ ਕਹਿਣਗੇ ਗੁਰੂ ਜੀ ਕਿਧਰੋਂ ਆਏ ਨੇ ਸਾਨੂੰ ਕਹਿਣਗੇ ਤੇ ਮੈਨੂੰ ਖੜੇ ਐ ਕੁਝ ਗੁਰੂ ਜੀ ਆਪ ਜੇ ਬਾਤ ਬਤਾਓ ਹਮ ਆਪਸੇ ਬਾਤ ਪੁੱਛਣਾ ਚਾਹਤੇ ਗੁਰੂ ਜੀ ਐਸੇ ਗੁਰੂ ਜੀ ਐਸੇ ਤੇ ਮੈਂ ਉਹਨਾਂ ਨਾਲ ਕਦੇ ਨਹੀਂ ਲੜਦਾ ਵੀ ਤੂੰ ਮੈਨੂੰ ਆਏ ਕਿਉਂ ਕਹਿਣਾ ਮੈਂ ਪਤਾ ਚੁੱਪ ਤਾਂ ਰਹਿਣਾ ਵੀ ਇਹਨਾਂ ਦੀ ਭਾਸ਼ਾ ਚ ਹੈ ਇਹ ਇਹਨਾਂ ਦੇ ਆਦਤ ਬਣੀ ਹੋਈ ਹੈ ਇਹ ਟੀਚਰ ਨੂੰ ਵੱਡੇ ਨੂੰ ਜਿਹੜਾ ਕੋਈ ਇਹਨਾਂ ਨੂੰ ਮਿਲਦਾ ਹੈ ਇਹਨਾਂ ਦੇ ਸਵਾਮੀ ਪ੍ਰਚਾਰਕ ਗੁਰੂ ਜੀ ਕਹਿੰਦੇ ਨੇ Hindu ਮਤ ਵਿੱਚ ਗੁਰੂ ਜੀ ਕਹਿੰਦੇ ਨੇ ਇਹ ਸ਼ਬਦ ਪ੍ਰਜਲਿਤ ਹੋ ਗਿਆ ਤਾਂ ਕਰਕੇ ਇਹਦੇ ਐਵੇਂ ਮਸਲੇ ਨਾ ਬਣਾਈਏ ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ ਅੱਡ ਨਾ ਹੋਈਏ ਸਾਰੇ ਇੱਕੋ ਬਣ ਕੇ ਰਹੀਏ ਭਰਾ ਭਰਾ ਬਣ ਕੇ ਰਹੀਏ ਅਕਲ ਨਾਲ ਚੱਲੀਏ ਗਿਆਨ ਲਈਏ ਸਮਝ ਲਈਏ ਦਿਮਾਗ ਚਲਾਈਏ ਆਪਣੇ ਜ਼ਿੰਦਗੀ ਸੋਹਣੀ ਬਣਾਈਏ ਭਾਈਚਾਰਕ ਸਾਂਝ ਹੋਰ ਵਧਾਈਏ ਪਿਆਰ ਬਣਾ ਕੇ ਰੱਖੀਏ ਨਕੀਆਂ ਨਕੀਆਂ ਗੱਲਾਂ ਦਾ ਕਾਹਦਾ ਖਲਾਰਾ ਪਾਉਣਾ ਗਿਆਨ ਸਤਿਗੁਰੂ ਅਸਲ ਚ ਸੱਚਾ ਗਿਆਨ ਹੈ ਉਸ ਗਿਆਨ ਨੂੰ ਆਪਣੀ ਜ਼ਿੰਦਗੀ ਚ ਲਿਆਓ ਗੁਰੂ ਨਾਨਕ ਜੀ ਜਿੰਨੇ ਮੰਨੀ ਨਾ ਉਹ ਕਾਦਾ ਗੁਰੂ ਨਾਨਕ ਦਾ ਤੇ ਗੁਰੂ ਰਵਿਦਾਸ ਜੀ ਦੀ ਜਿੰਨੇ ਨਾ ਮੰਨਿਓ ਕਾਦਾ ਗੁਰੂ ਰਵਿਦਾਸ ਉਹਨਾਂ ਦੇ ਬਚਨ 'ਤੇ ਪੜ ਮੰਨ ਲਈਏ ਤੇ ਨਾਨਕ ਗੁਰੂ ਨਾਨਕ ਦੇਵਾਲਿਆਂ ਨੇ ਗੁਰੂ ਨਾਨਕ ਦੀ ਮੰਨੀ ਨਾ ਦੂਜਿਆਂ ਨੇ ਮੰਨੀ ਮੰਨੀ ਤੇ ਕਿਸੇ ਨੇ ਵੀ ਨਹੀਂ ਲੜਾਈਆਂ ਸ਼ੁਰੂ ਕਰ ਲਈਆਂ ਝਗੜੇ ਸ਼ੁਰੂ ਕਰ ਲਈ ਨਾ ਗੱਲ ਨਾ ਬਾਤ ਮੇਰੀ ਜ਼ਿੰਦਗੀ ਸੋਹਣੀ ਬਣਾਤੀ ਉਹ ਤੇ ਤੁਸੀਂ ਰੱਬ ਕਹਿਣ ਲੱਗ ਜਾਓ ਤਾਂ ਨਹੀਂ ਫਰਕ ਪੈਂਦਾ ਜਦੋਂ ਜਦੋਂ ਬੰਦੇ ਦਾ ਜੀਵਨ ਹੀ ਬਣ ਜਾਏ ਜਦੋਂ ਜ਼ਿੰਦਗੀ ਸਬਰ ਜਾਏ ਜਿੱਥੋਂ ਸਬਰ ਜਾਏ ਬਸ ਠੀਕ ਹੈ ਹਾਂਜੀ ਯਾਇਆ ਇਹ ਜਿਹੜਾ ਗੁਰੂ ਤੇ ਭਗਤ ਦਾ ਰੋਲਾ ਚੱਲ ਰਿਹਾ ਜੋ ਕਿ ਤੂਲ ਪਕੜ ਰਿਹਾ ਹਾਂਜੀ ਕਾਫੀ ਸਾਸ ਸਾਸ ਤੇ ਇਹਦੇ ਬਾਰੇ ਇਹਦੇ ਬਾਰੇ ਜਿਵੇਂ ਜਿਸ ਤਰ੍ਹਾਂ ਕਿ ਢੱਡੀਆਂ ਨੇ ਕਹਿ ਰਹੇ ਸੀ ਕਿ ਸਾਰੇ ਉਹਨਾਂ ਮਿਲ ਕੇ ਰਹਿਣਾ ਚਾਹੀਦਾ ਹੈ ਜਿਹੜੇ ਸਿੱਖ ਲੋਗ ਨੇ ਉਹਨਾਂ ਨੂੰ ਮਿਲ ਕੇ ਰਹਿਣਾ ਚਾਹੀਦਾ ਹੈ ਜਿਸ ਤਰ੍ਹਾਂ ਕਿ ਉਹਨਾਂ ਨੇ ਕਿਹਾ ਕਿ ਸਿਰਫ ਸ਼ਬਦ ਦਾ ਫਰਕ ਹੈ ਉਹਨਾਂ ਦੇ ਕਹਿਣ ਦੇ ਮਤਾਬਿਕ ਕਿਉਂਕਿ ਉਹਨਾਂ ਦੀ ਇੱਕ ਆਪਣੀ ਜ਼ਾਤੀ ਸੋਚ ਹੈ ਤੇ ਅਸੀਂ ਇਹਦੇ ਕੁਝ ਨਹੀਂ ਕਹਿ ਸਕਦੇ ਅਸੀਂ ਤੇ ਜੋ ਸੁਣਿਆ ਨਾ ਅਸੀਂ ਉਹਦੇ ਬਾਰੇ ਗੱਲ ਕਰੀਆ ਕਿਆ ਅਗਰ ਰਵੀਦਾਸ ਨੂੰ ਆਪਾਂ ਰਵੀਦਾਸ ਜੀ ਨੂੰ ਗੁਰੂ ਮੰਨਨੇ ਆ ਜਾਂ ਸਿੱਖ ਮੰਨਦੇ ਨੇ ਤੇ ਉਹਦੇ ਨਾਲ ਕਿਆ ਉਹ 11ਵੇਂ ਗੁਰੂ ਨਹੀਂ ਹੋ ਜਾਣਗੇ ਨਹੀਂ ਉਹਨਾਂ ਨੇ ਕਹਿੰਦਾ ਇਹ ਮਤਲਬ ਹੈ ਕਿ ਵੀ 10 ਤੇ 11ਵੇਂ ਗੁਰੂ ਤੇ ਉਹ ਨਾ ਬੁੱਕੇ ਜਿਸ ਤਰ੍ਹਾਂ ਉਹਨਾਂ ਨੇ ਇਹ ਕਹਿ ਕੇ ਸ਼ਬਦ ਦਾ ਫਰਕ ਸ਼ਬਦ ਦਾ ਮਤਲਬ ਕਿ ਲਫ਼ਜ਼ਾ ਫਰਕ ਹੈ ਜਿਵੇਂ ਹੁਣ ਸਾਊਥ ਦੇ ਵਿੱਚ ਗੁਰੂ ਕਿਹਾ ਜਾਂਦਾ ਉਸਤਾਦ ਨੂੰ ਕੁਦਰੇ ਜਿਹੜਾ ਮਹਾਨ ਬੰਦਾ ਹੋਵੇ ਉਹਨੂੰ ਵੀ ਗੁਰੂ ਕਿਹਾ ਜਾਂਦਾ ਹੈ ਜਾਂ ਜਿਹੜਾ ਕੋਈ ਬਹੁਤ ਜ਼ਿਆਦਾ ਇਲਮ ਨੌਲੇਜ ਰੱਖਦਾ ਉਹਨੂੰ ਵੀ ਲੋਕ ਗੁਰੂ ਕਹਿੰਦੇ ਨੇ ਹਰਤਾ ਕਿ ਮੁਸਲਮਾਨਾਂ ਚ ਕਹਿ ਦਿੰਦੇ ਨੇ ਯਾਰ ਇਹ ਗੁਰੂ ਹੈ ਇਸ ਕੰਮ ਦਾ ਮਾਸਟਰ ਮਾਸਟਰ ਬੰਦਾ ਹੈ ਜਾਂ ਬਹੁਤ ਜ਼ਿਆਦਾ ਇਹਨੂੰ ਇਲਮ ਹੈ ਇਹ ਗੁਰੂ ਹੈ ਇਸ ਕੰਮ ਦਾ ਤੇ ਉਹ ਇਹ ਅਲਫਾਜ਼ ਦੇ ਹਿਰਫੇ ਦੇ ਤੌਰ ਤੇ ਕਹਿ ਰਹੇ ਸੀ ਕਿ ਤੁਸੀਂ ਕਹਿ ਲੋਗੇ ਅਗਰ ਇੰਤਿਸ਼ਾਰ ਉਹ ਜਿਹੜੇ ਕਈ ਲੋਕ ਨਹੀਂ ਮੰਨ ਰਹੇ ਫਰਦ ਕਰੋ ਕਈ ਕਹਿੰਦੇ ਨੇ ਕਿ ਨਹੀਂ ਇਹ ਲਫਜ਼ ਹੀ ਭਾਵੇਂ ਸ਼ਬਦ ਦੀ ਏ ਲੇਕਿਨ ਉਹ ਉਹਨਾਂ ਦੀ ਵਜ੍ਹਾ ਤੋਂ ਵੰਡ ਤੇ ਪੈ ਰਹੀ ਕਿ ਉਹ ਉਹੀ ਕਹਿ ਰਹੇ ਨੇ ਕਿ ਇੰਤਿਸ਼ਾਰ ਤੇ ਫੈਲ ਰਿਹਾ ਨਾ ਜਿਸ ਤਰ੍ਹਾਂ ਕਿ ਮੇਰੇ ਖਿਆਲ ਜਿਹੜੇ ਭਗਤ ਰਵੀਦਾਸ ਨੇ ਉਹ ਮੇਰਾ ਖਿਆਲ ਹੈ ਜੁਲਾਈ ਉਹ ਨਾ ਹੋ ਸੀ ਉਹ ਜੁੱਤੀਆਂ ਜੁੱਤੀਆਂ ਗੰਢਦੇ ਸੀ ਹਾਂ ਮੋਚੀ ਮੋਚੀ ਸੀ ਕੌਮ ਦੇ ਮੋਚੀ ਸਨ ਤੇ ਇਸ ਲਈ ਉਹ ਫਿਰ ਜਿਹੜੇ ਉਹਨਾਂ ਦੇ ਮੰਨਣ ਵਾਲੇ ਨਾ ਜਾਂ ਮਤਲਬ ਕਿ ਹੋਰ ਮੋਚੀ ਨੇ ਜਾਂ ਜਿਹੜੇ ਲੋਕ ਆਂਦੀ ਉਹਨਾਂ ਦੇ ਨਾਲ ਕੌਮ ਮਿਲਦੀ ਹੈ ਉਹਨਾਂ ਦੇ ਨਾਲ ਨਿਸਬਤ ਨਿਸਬਤ ਮਿਲਦੀ ਉਹੀ ਕੌਮ ਦੇ ਲੋਕ ਨੇ ਫਿਰ ਉਹ ਜ਼ਰਾ ਪਰੇਸ਼ਾਨ ਹੁੰਦੇ ਨੇ ਉਹਦੀ ਵਜ੍ਹਾ ਤੋਂ ਇੰਤਿਸ਼ਾਰ ਫੈਲਦਾ ਕਿ ਯਾਰ ਇਹ ਮਤਲਬ ਕਿ ਜਿਹੜੇ ਤੇ ਜੱਟ ਬੰਦੇ ਸਨ ਜ਼ਿੰਮੇਦਾਰ ਉਹਨਾਂ ਨੇ ਆਪਣੇ ਗੁਰੂਆਂ ਨੂੰ ਸਤ ਗੁਰੂ ਕਹਿ ਲਿਆ ਅੱਛਾ ਠੀਕ ਹੈ ਮੰਨ ਇਹ ਤੁਹਾਡੀ ਗੱਲ ਬਜਾਏ ਹੁਣ ਬਾਣੀ ਜਿਹੜੀ ਉਹ ਤੇ ਗੁਰੂ ਕਹਿ ਨਹੀਂ ਰਹੀ ਬਾਣੀ ਉਹ ਤੇ ਭਗਤ ਲਫਜ਼ ਯੂਜ਼ ਕਰ ਰਹੀ ਉਹਨਾਂ ਨੇ ਭਗਤ ਨਾ ਉਹਨਾਂ ਨੇ ਇਹ ਵੀ ਨਹੀਂ ਕਿਹਾ ਜਿਵੇਂ ਹਰੀ ਕ੍ਰਿਸ਼ਨ ਵੀ ਲਫਜ਼ ਯੂਜ਼ ਕਰ ਰਹੇ ਨੇ ਇਸ ਤਰ੍ਹਾਂ ਜਿਵੇਂ ਉਹ ਭਾਈ ਸਦਨਾ ਜੀ ਏ ਤੇ ਭਾਈ ਉਹ ਇੱਕ ਭਗਤ ਤ੍ਰਿਲੋਚਿਆ ਨੇ ਟਰਿਲੋਚਨ ਹਾਂਜੀ ਟਰਿਲੋਚਨ ਜੀ ਜਾਂ ਤ੍ਰਿਲੋਚਨ ਜੀ ਹੈ ਨੇ ਇੱਕ ਤੇ ਇੰਜ ਕੱਲ ਨੂੰ ਉਹ ਡਿਮਾਂਡ ਕਰਨਗੇ ਕਿ ਸਾਡੇਆਂ ਨੂੰ ਗੁਰੂ ਮੰਨੋ ਯਾਰ ਜਿਸ ਤਰ੍ਹਾਂ ਕਿ ਇੰਨਾ ਨੇ ਜਿਹੜੀ ਹੁਣ ਸਹੀ ਮੈਂ ਤੁਹਾਨੂੰ ਦੱਸਾਂ ਹਵਾਲਾ ਦਿੱਤਾ ਨਾ ਉਹ ਹਵਾਲਾ ਇਹ ਦਿੱਤਾ ਕਿ ਜਿਹੜਾ ਗੁਰੂ ਗ੍ਰੰਥ ਦੇ ਵਿੱਚ ਉਹਨਾਂ ਦਾ ਗਿਆਨ ਹੈ ilm knowledge ਹੈ ਅਸੀਂ ਹੁਣ ਗੁਰੂ ਗ੍ਰੰਥ ਨੂੰ ਸਤਗੁਰੂ ਕਹਿੰਨੇ ਆ ਤੇ ਫਿਰ ਜਿਹੜਾ ਉਹਦਾ ਨੌਲੇਜ ਹੈ ਜੋ ਜੋ ਕੁਝ ਉਹਦੇ ਵਿੱਚ ਜਿਨ੍ਹਾਂ ਜਿਨ੍ਹਾਂ ਦੀਆਂ ਬਾਣੀਆਂ ਸ਼ਾਮਿਲ ਨੇ ਜਾਂ ਜਿਨ੍ਹਾਂ ਦੇ ਅਲਫਾਜ਼ ਸ਼ਾਮਿਲ ਨੇ ਉਹ ਲਫ਼ਜ਼ਾਂ ਨੂੰ ਅਸੀਂ ਸਤਗੁਰੂ ਕਹਿ ਦਿੰਨੇ ਆ ਤੇ ਲਫ਼ਜ਼ ਕਹਿਣ ਵਾਲੇ ਨੂੰ ਕਿਉਂ ਨਹੀਂ ਸਤਗੁਰੂ ਕਹਿੰਦੇ ਇਹ ਉਹਨਾਂ ਦਾ ਉਹ ਸੀ ਬਿਲਕੁਲ ਬਿਲਕੁਲ ਸਹੀ ਗੱਲ ਹੈ ਬਿਲਕੁਲ ਬੜੀ ਬੜੀ ਵੈਲਿਡ ਗੱਲ ਹਾਂਜੀ ਇਸ ਬਾਰੇ ਉਹ ਗੱਲ ਕਰ ਰਹੇ ਸੀ ਤੇ ਇੱਕ ਵੀਡੀਓ ਦੇ ਵੇਜੇ ਸੀ ਥੋੜਾ ਜਿਹਾ ਇਹ ਵੀ ਕਹਿਣਾ ਕਿ ਦੋਸਤ ਜਿਹੜੇ ਸਾਨੂੰ ਕਹਿੰਦੇ ਨਾ ਕਿ ਯਾਰ ਨਾ ਫਲਾ ਬੰਦੇ ਨੂੰ ਸੁਣੋ ਫਲਾ ਨੂੰ ਨਾ ਸੁਣੋ ਅਸੀਂ ਤਾਂ ਜਿਸ ਤਰ੍ਹਾਂ ਵਿਚਾਰ ਸੁਣੀ ਦੇਣਾ ਇਹਨਾਂ ਦੇ ਹਾਂਜੀ ਢੜੀਆਂ ਵਾਲੇ ਦੇ ਕਿ ਉਹ ਕਹਿੰਦੇ ਨੇ ਇਕੱਠੇ ਰਹਿਣਾ ਚਾਹੀਦਾ ਹੈ ਫੇਕ ਚੀਜ਼ਾਂ ਤੋਂ ਪਰ ਦੂਰ ਰਹਿਣਾ ਚਾਹੀਦਾ ਜਿਹੜੇ ਮذਬੀ ਖਾਦੂ ਉਹਨਾਂ ਤੋਂ ਬਚਣਾ ਚਾਹੀਦਾ ਅਸੀਂ ਤੇ ਇਸ ਬੇਸ ਤੇ ਗੱਲ ਕਰਦੀ ਦੀ ਇਹਨਾਂ ਦੀ ਵੀਡੀਓ ਵੇਖ ਲਈਆਂ ਨੇ ਤੇ ਕੁਝ ਲੋਕ ਕਹਿੰਦੇ ਨੇ ਨਹੀਂ ਜੀ ਇਹ ਮذਬ ਵਿੱਚ ਉਹ ਕਰਦੇ ਨੇ ਅਸੀਂ ਜਦੋਂ ਕਮੈਂਟਸ ਵਗੈਰਾ ਪੜ੍ਹ ਹੀਦੇ ਨੇ ਦੋਸਤ ਕਮੈਂਟ ਦੇ ਵੇਜਾ ਅਗਰ 20 ਕਮੈਂਟਸ ਨੇ ਨਾ ਹੁੰਦੇ ਜੀ ਤਕਰੀਬਨ 16 17 ਕਮੈਂਟਸ ਹੀ ਹੁੰਦੇ ਨੇ ਕਿ ਯਾਰ ਇਹ ਅੱਛੇ ਹੁੰਦੇ ਨੇ ਇਹਨਾਂ ਦੇ ਖਿਲਾਫ ਨਹੀਂ ਹੁੰਦੇ ਪੋਜ਼ਿਟਿਵ ਹੁੰਦੇ ਨੇ ਦੋ ਤਿੰਨ ਖਿਲਾਫ ਹੁੰਦੇ ਨੇ ਉਹ ਫਿਰ ਸਾਨੂੰ ਐਡੀ ਖਾਸ ਸਮਝ ਨਹੀਂ ਕਿ ਕਿੱਧਰ ਜਾਈਏ ਕੀ ਕਰੀਏ ਕੀ ਕਰੀਏ ਕਿ ਵੀ ਇਹਨਾਂ ਨੂੰ ਲੋਕ ਪਸੰਦ ਵੀ ਕਰਦੇ ਨੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਲੋਕ ਇਹਨਾਂ ਨੂੰ ਨਾ ਪਸੰਦ ਵੀ ਕਰਦੇ ਨੇ ਤੇ ਉਹ ਇੱਕ ਮਸਲਾ ਹੀ ਹੋਏਗਾ ਅਸੀਂ ਹੁਣ ਜਿਸ ਤਰ੍ਹਾਂ ਕੇ ਸੰਤ ਸਿੰਘ ਮਸਕੀਨ ਜੀ ਨੂੰ ਸੁਣਨੇ ਆ ਉਹਨਾਂ ਦੇ ਸੁਣਨਾ ਬਹੁਤ ਬਹੁਤ ਵਧੀਆ ਬਣਿਆ ਆ ਬਹੁਤ ਜ਼ਿਆਦਾ ਸੁਣਿਆ ਉਹਨਾਂ ਨੂੰ ਤੇ ਉਹ ਜ਼ਰਾ ਕੰਟਰੋਵਰਸ਼ਲ ਨਹੀਂ ਹੈ ਲੇਕਿਨ ਪਿਆਰੀ ਗੱਲ ਕਰਦੇ ਨੇ ਇਹਨਾਂ ਦਾ ਥੋੜਾ ਜਿਹਾ ਗੱਦੀ ਗੱਦੀ ਕੰਟਰੋਵਰਸ਼ਲ ਇਹ ਗੱਲ ਕਰ ਜਾਂਦੇ ਨੇ ਹਾਂ ਅਸੀਂ ਜਿਹੜੀਆਂ ਸੁਣੀਆਂ ਨੇ ਉਹਨਾਂ ਦੇ ਇੱਕ ਦੋ ਲੈਕਿਨ ਉਹਨਾਂ ਦੇ ਆਪਣੇ ਵਿਚਾਰ ਹੁੰਦੇ ਨੇ ਬੰਦਾ ਹਰ ਕਿਸੇ ਦੇ ਵਿਚਾਰ ਨਾਲ ਐਗਰੀ ਵੀ ਨਹੀਂ ਕਰ ਸਕਦਾ ਤੇ ਡਿਸਐਗਰੀ ਵੀ ਨਹੀਂ ਕਰ ਸਕਦਾ। ਸਹੀ ਗੱਲ ਬਿਲਕੁਲ ਸਹੀ। ਤੇ ਇਸ ਲਈ ਤੁਸੀਂ ਸਾਨੂੰ ਕਮੈਂਟ ਦੇ ਵਿੱਚ ਆਪਣੀ ਰਾਏ ਦਾ ਇਜ਼ਹਾਰ ਕਰ ਸਕਦੇ ਜਿਵੇਂ ਤੁਸੀਂ ਕਰਦੇ ਜੇ ਅਸੀਂ ਉੱਥੋਂ ਅੰਦਾਜ਼ਾ ਲਾੜਾ ਹੁੰਦਾ ਵੀਡੀਓ ਦੇ ਲਾਈਕਸ ਤੋਂ ਅੰਦਾਜ਼ਾ ਲਾਣਾ ਹੁੰਦਾ ਕਿ ਕਿਵੇਂ ਲੋਕ ਵੀਡੀਓ ਕਿਹੜੀਆਂ ਪਸੰਦ ਕਰਨਾ ਚਾਹ ਰਹੇ ਕਿਹੜੀਆਂ ਦੇਖਣਾ ਚਾ ਰਹੇ ਨੇ ਤੇ ਅਸੀਂ ਉਸ ਹਿਸਾਬ ਨਾਲ ਲੈ ਕੇ ਆਈਏ। ਮਿਲਦੇ ਨਵੀਂ ਵੀਡੀਓ ਨਾਲ ਆਪਣਾ ਖਿਆਲ ਰੱਖਿਓ ਜੇ ਅੱਲਾਹ ਨਿਗੇਬਾਨ।